ਤਕਰੀਬਨ 35 ਖੇਤ ਇਹਦੇ ਸੀਗੇ ਤੇ ਇਹਨਾਂ ਚਾਰ ਭਰਾਵਾਂ ਦੇ ਜਿਹੜੇ ਹੈਗੇ ਇਹਨਾਂ ਦੇ 100 ਖੇਤ ਜਿਹੜਾ ਇੱਥੇ ਚੌਂ ਭਰਾਵਾਂ ਦਾ ਆਲੇ ਦੁਆਲੇ 100 ਖੇਤ ਸੀਗਾ, ਖਤਮ ਹੋ ਗਿਆ। ਚਾਰ ਚਾਰ 25 25 ਖੇਤ, ਇਹਦੇ ਇਕੱਲੇ ਤੇ 35 ਖੇਤ ਆ। ਤੇ ਬਾਕੀ ਸਾਰੀ ਜ਼ਮੀਨ ਵਾਲੇ ਹੀ ਆ, ਕਿਸਾਨ ਹੀ ਆ ਸਾਰੇ।
ਕਈਆਂ ਦੀ ਮਾਲਕੀ ਹੈ, ਕਈਆਂ ਦੀ ਕੱਚੀ ਹੈ ਇੱਥੇ, ਬਾਅਦਾਂ ਨੇ ਮਾਲਕੀ ਵੀ ਹੈ ਨਹੀਂ ਇੱਥੇ।
ਟਕਾ ਕੇ ਅੰਕਲ।
ਸਾਰਿਆਂ ਨੇ ਤਕਰੀਬਨ ਝੋਨੇ ਲਾਏ ਸੀ।
ਝੋਨੇ ਲਾਏ, ਕਿਸੇ ਨੇ ਠੇਕੇ ਚੱਕ ਕੇ ਲਾ ਕੇ।
ਠੇਕੇ ਚੱਕ ਲਾਏ, ਕਿਸੇ ਨੇ ਕਿੱਦਾਂ।
ਇਹ ਹੁਣ ਕੋਈ ਕਾਕਾ ਬਾਕੀ ਤਾਂ ਸਾਰਾ ਕੁਝ ਜਿਹੜਾ ਹੈਗਾ ਕੁਦਰਤ ਮੋਹਰੇ ਆ, ਤੇ ਜੋ ਕੁਝ ਜਿਹੜਾ ਹੈਗਾ ਅਸੀਂ ਤੁਹਾਡੀ ਸਪੋਰਟ ਕਰ ਸਕਦੇ, ਅਸੀਂ ਹਮੇਸ਼ਾ ਨਾਲ ਆ। ਵਿਸ਼ੇਸ਼ ਤੌਰ ਤੇ ਭਜਨ ਸਿੰਘ ਦੱਸਿਆ, ਕਹਿੰਦੇ ਮੈਂ ਜ਼ਰੂਰ ਦੇਖ ਕੇ ਆਉਣਾ, ਕਿਉਂਕਿ ਜਿਹੜਾ ਹੈਗਾ ਬਾਕੀ ਵਾਹਿਗੁਰੂ ਦੇ ਹੱਥ ਆ, ਬੰਦਾ ਕਰ ਕੁਛ ਨਹੀਂ ਸਕਦਾ, ਕਿਉਂਕਿ ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਠੀਕ ਹੈ ਜੀ, ਕੋਈ ਆਪਾਂ ਜੋ ਬਣਦੀ ਮਦਦ ਜ਼ਰੂਰ ਕਰਾਂਗੇ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ।
ਵੱਧ ਤੋਂ ਵੱਧ ਮੁਆਵਜ਼ਾ ਕਿਸਾਨਾਂ ਨੂੰ ਆ ਜਾਏ ਜਿਨ੍ਹਾਂ ਦੀ ਫਸਲ ਸਾਰਿਆਂ ਤਬਾਹ ਹੋਈ ਆ।
ਨਹੀਂ, ਅੱਜ ਲਿਖਣਗੇ।
ਜ਼ਰੂਰ ਜ਼ਰੂਰ ਕਰਦੇ ਹਾਂ ਇਹਦੇ ਉੱਤੇ।
ਭਰਪਾਈ ਤੇ ਵੱਧ ਤੋਂ ਵੱਧ ਜਿੰਨੀ ਹੋ ਸਕੇ ਛੱਤਾਂ ਡਿੱਗ ਪਈਆਂ।
ਚਾਰ ਘਰ ਜਿਨ੍ਹਾਂ ਦੇ ਤੇੜਾਂ ਪੈ ਗਈਆਂ ਤੇ ਛੱਤਾਂ ਡਿੱਗ ਪਈਆਂ, ਘਰ ਡਿੱਗ
ਉਹ ਨੋਟ ਕਰਾ ਲਓ ਉਹਨਾਂ ਸਾਰਿਆਂ ਦਾ ਜਿਹੜਾ
ਹੁਣ ਬੇੜਾ ਰਾਹ ਚ ਲੱਗ ਗਿਆ, ਬੇੜਾ ਟਰੈਕਟਰ ਲੈ ਕੇ ਆਉਂਦੇ ਸੀ, ਹੁਣ ਸੰਗਤ ਲੈ ਕੇ ਜਾਣੇ ਲਾਉਣਾ ਖੇਤ
ਲੰਗਰ ਲਾਇਆ ਤੇ ਬਾਬਾ ਸਾਹਿਬ ਨੇ ਜੀ, ਉਹਨਾਂ ਨੇ ਵੀ ਬਹੁਤ ਸਾਡਾ ਸਹਿਯੋਗ ਦੇਣ ਦੇ, ਉਹ ਵੀ ਸਾਡੇ ਨਾਲ ਲੰਗਰ ਲਾਉਂਦੇ, ਉਹਨਾਂ ਦੇ ਚੱਲਣ ਦੇ ਨਾਲ ਉਹਨਾਂ ਦੇ ਸੇਵਾਦਾਰ ਵੀ ਆਏ ਆ ਸਾਡੇ ਨਾਲ, ਬਾਬਾ ਜੀ ਉਹਨਾਂ ਦਾ ਬਹੁਤ।